ਆਦਿ ਗੁਰੂ ਸਭ ਜਗਤ ਕਾ ਵਾਲਮੀਕ ਮਹਾਰਾਜ। ਸਭ ਸਿਰ ਸਾਈ ਏਕ ਗੁਰੂ ਗਰੀਬ ਨਵਾਜ। ਕਟੇ ਕੋਟ ਚੁਰਾਸੀਆਂ ਪ੍ਰਭੂ ਵਾਲਮੀਕ ਦਾ ਨਾਮ। ਗਿਆਨਨਾਥ ਗੁਰੂ ਮਾਨਿਓ ਉਪਰ ਵਾਲੇ ਰਾਮ। ਉਪਰ ਵਾਲੇ ਰਾਮ ਕੀ ਉਸਤਤ ਪਈ ਰਮੈਣ, ਰਚਨਹਾਰ ਖੁਦ ਰਚ ਗਿਆ। ਬਾਣੀ ਗੁਰੂ ਰਮੈਣ, ਜਿਨ ਭਵ ਸਾਗਰ ਲੰਘਣਾ ਪੜੋ ਸੁਨੋ ਦਿਨ ਰੈਣ। ਜਿਨ ਭਵ ਸਾਗਰ ਲੰਘਣਾ ਪੜੋ ਸੁਨੋ ਦਿਨ ਰੈਣ। ਅੰਮ੍ਰਿਤ ਬਾਣੀ ਦਾ ਫਰਮਾਨ ਹੈ, ਕਥਾ ਮਾਤਾ ਦਮੋਦਰੀ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਰਚੀ ਹੋਈ ਰਾਮਚਰਿਤਰ ਰਚਨਾ ਦੇ ਅਨੁਸਾਰ ਸੱਤਾ ਰਿਖੀਆਂ ਨੇ ਆਪਣਾ ਵਰਤ ਖੋਲ੍ਹਿਆ, ਜੋ ਇੱਕ ਸਾਲ ਵਾਸਤੇ ਫੁੱਲ ਪੱਤਰ ਨਹੀਂ ਖਾਣੇ ਸੀ। ਉਹਨਾਂ ਰਿਖੀਆਂ ਨੇ ਜੋ ਵਰਤ ਖੋਲ੍ਹਣ ਦਾ ਆਰੰਭ ਕੀਤਾ, ਚਾਵਲ ਔਰ ਦੁੱਧ ਇਕੱਠਾ ਕਰਕੇ ਖੀਰ ਬਣਾਈ ਜਾ ਰਹੀ ਸੀ। ਖੀਰ ਬਣਾਈ ਜਾ ਰਹੀ ਸੀ। ਜਿਸ ਬਿਰਛ ਦੇ ਹੇਠ ਖੀਰ ਬਣਾਈ ਜਾ ਰਹੀ ਸੀ, ਉਹ ਬਿਰਛ ਦੇ ਉੱਪਰ ਇੱਕ ਸੱਪ ਰਹਿੰਦਾ ਸੀ। ਜਿਸ ਵਕਤ ਖੀਰ ਬਣਨੀ ਸ਼ੁਰੂ ਹੋਈ, ਉਸ ਦੀ ਭਾਫ ਫੈਲ ਉੱਠੀ ਤੇ ਸੱਪ ਨੇ ਵੀ ਲਟਕਣਾ ਸ਼ੁਰੂ ਕਰ ਦਿੱਤਾ। ਸੱਪ ਉਸ ਭਾਫ ਦੇ ਨਾਲ ਬੇਹੋਸ਼ ਹੋ ਕੇ ਖੀਰ ਵਾਲੀ ਦੇਗ ਦੇ ਵਿੱਚ ਗਿਰ ਗਿਆ। ਤਾਂ ਜਿਹੜੇ ਰਿਖੀ ਆਪਣਾ ਵਰਤ ਖੋਲ੍ਹਣ ਲੱਗੇ ਸਨ, ਉਹਨਾਂ ਨੂੰ ਉਹ ਸੱਪ ਦੇਗ ਦੇ ਵਿੱਚ ਗਿਰਦਾ ਨਜ਼ਰ ਨਾ ਪਿਆ। ਨਜ਼ਰ ਨਾ ਪਿਆ ਤਾਂ ਉਹ ਰਿਖੀ ਅਜੇ ਆਪਣਾ ਆਪਣੇ ਪ੍ਰਭੂ ਜੀ ਦੇ ਨਾਮ ਲਈ ਵੀ ਗਿਆਨ ਗੋਸ਼ਟ ਕਰ ਰਹੇ ਸਨ। ਉਹਨਾਂ ਰਿਖੀਆਂ ਨੇ ਜਦੋਂ ਦੇਗ ਦੇ ਵਿੱਚ ਨਜ਼ਰ ਮਾਰੀ ਤਾਂ ਖੀਰ ਬਣ ਗਈ ਹੈ। ਜਦੋਂ ਉਹ ਰਿਖੀ ਖੀਰ ਖਾਣੀ ਸ਼ੁਰੂ ਕਰਨ ਲੱਗੇ, ਆਪਣੀ ਮਹਾਨ ਕਿਰਪਾ ਕਰਕੇ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਨਜ਼ਰ ਮਾਰੀ ਅਤੇ ਭਗਵਾਨ ਜੀ ਵਿਚਾਰ ਕਰਨ ਲੱਗੇ ਵਿਚਾਰ ਕਰਨ ਲੱਗੇ ਕਿ ਖੀਰ ਖਾ ਕੇ ਇਹ ਰਿਖੀ ਲੋਕ ਮਰ ਜਾਣਗੇ। ਇਹਨਾਂ ਰਿਖੀਆਂ ਨੂੰ ਇਹ ਨਹੀਂ ਪਤਾ ਕਿ ਖੀਰ ਦੀ ਦੇਗ ਦੇ ਵਿੱਚ ਸੱਪ ਗਿਰ ਗਿਆ ਹੈ, ਜੋ ਖੀਰ ਦੇ ਵਿੱਚ ਰਿੱਝ ਗਿਆ ਹੈ। ਭਗਵਾਨ ਵਾਲਮੀਕ ਮਹਾਰਾਜ ਜੀ ਨੇ ਉਹਨਾਂ ਸੱਤਾਂ ਰਿਖੀਆਂ ਦੇ ਬਚਾਓ ਦੇ ਲਈ ਆਪਣੀ ਕੁਦਰਤ ਦੇ ਨਾਲ ਇੱਕ ਡੱਡ ਪੈਦਾ ਕੀਤੀ। ਡੱਡ ਪੈਦਾ ਕੀਤੀ, ਉਹ ਡੱਡ ਤੁਰਦੀ ਫਿਰਦੀ ਖੀਰ ਵਾਲੀ ਦੇਗ ਦੇ ਨਜ਼ਦੀਕ ਆ ਗਈ। ਜਦੋਂ ਨਜ਼ਦੀਕ ਆ ਗਈ, ਉਹਨਾਂ ਰਿਖੀਆਂ ਦੇ ਦੇਖਦੇ ਦੇਖਦੇ ਉਹ ਡੱਡ ਛਾਲ ਮਾਰ ਕੇ ਖੀਰ ਵਾਲੀ ਦੇਗ ਦੇ ਅੰਦਰ ਚਲੀ ਗਈ। ਉਹਨਾਂ ਰਿਖੀਆਂ ਨੇ ਖੀਰ ਖਾਣ ਦੇ ਯੋਗ ਨਾ ਜਾਣ ਕੇ ਖੀਰ ਵਾਲੀ ਦੇਗ ਸਭ ਢੇਰੀ ਕਰ ਦਿੱਤੀ। ਢੇਰੀ ਕਰ ਦਿੱਤੀ। ਉਹਦੇ ਅੰਦਰ ਕੀ ਡਿੱਠਾ ਕਿ ਇੱਕ ਸੱਪ ਬਣਿਆ ਹੋਇਆ ਸੀ। ਉਹ ਰਿਖੀ ਲੋਕ ਬੜੇ ਹੈਰਾਨ ਪਰੇਸ਼ਾਨ ਹੋ ਗਏ ਤੇ ਉਹ ਰਿਖੀ ਆਪਸ ਦੇ ਵਿੱਚ ਇਹ ਬਾਤਚੀਤ ਕਰਨ ਲੱਗੇ ਕਿ ਦੇਖੋ ਭਾਈ, ਤੇ ਜੋ ਕੋਈ ਜੇ ਕੋਈ ਆਪਣੀ ਲੜਕੀ ਹੁੰਦੀ ਤਾਂ ਆਪਣੀ ਉਹ ਕਿਤਨੀ ਮਦਦ ਕਰਦੀ, ਉਸ ਨੇ ਖੀਰ ਪਕਾ ਕੇ ਸਾਡਾ ਵਰਤ ਖੋਲ੍ਹਣਾ ਸੀ। ਉਹ ਰਿਖੀ ਵਿਚਾਰ ਕਰਨ ਲੱਗੇ ਕਿ ਇਸ ਡੱਡ ਨੇ ਸਾਡੀ ਜਾਨ ਬਚਾਈ ਹੈ, ਜਾਨ ਬਚਾਈ ਹੈ, ਸਾਡੇ ਦੇਖਦੇ ਦੇਖਦੇ ਇਹ ਡੱਡ ਖੀਰ ਵਾਲੀ ਦੇਗ ਦੇ ਵਿੱਚ ਜਾ ਗਿਰਦੀ ਗਿਰੀ ਹੈ, ਤਾਂ ਅਸੀਂ ਖੀਰ ਖਾ ਕੇ ਮਰ ਜਾਣਾ ਸੀ। ਉਹਨਾਂ ਸੱਤਾਂ ਰਿਖੀਆਂ ਨੇ ਇਹ ਤਰ੍ਹਾਂ ਇਸ ਤਰ੍ਹਾਂ ਕੀਤਾ ਕਿ ਖੀਰ ਦੇ ਵਿੱਚ ਮੋਈ ਡੱਡ ਨੂੰ ਕੱਢ ਕੇ ਉਹਦੇ ਉੱਪਰ ਕੱਖ ਰੱਖ ਕੇ ਪਰਦਾ ਪਾਇਆ। ਉਹਨਾਂ ਸੱਤਾਂ ਰਿਖੀਆਂ ਨੇ ਇੱਕ ਤਨੋਂ ਮਨੋਂ ਲਾ ਕੇ ਤਨੋਂ ਮਨੋਂ ਲਾ ਕੇ ਖੜੇ ਹੋ ਕੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਕੀਤੀ, ਮਹਾਰਾਜ ਇਹ ਡੱਡ ਨੂੰ ਇੱਕ ਬੜੀ ਸੁੰਦਰ ਕੰਨਿਆ ਬਣਾ ਦੇਵੋ। ਉਹਨਾਂ ਰਿਖੀਆਂ ਦੀ ਬੇਨਤੀ ਸੁਣ ਕੇ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਉਸ ਡੱਡ ਨੂੰ ਲੜਕੀ ਬਣਾ ਦਿੱਤਾ। ਉਹ ਰਿਖੀ ਬੜੀ ਖੁਸ਼ੀ ਦੇ ਨਾਲ ਉਹ ਲੜਕੀ ਦਾ ਪਾਲਣ ਪੋਸ਼ਣ ਕਰਦੇ ਰਹੇ। ਕੋਈ ਦਿਨ ਪਾ ਕੇ ਉਹ ਲੜਕੀ ਜਵਾਨ ਹੋ ਗਈ, ਵਰ ਪ੍ਰਾਪਤ ਹੋਈ। ਉਹ ਰਿਖੀ ਲੋਕ ਇਹ ਸੋਚਣ ਲੱਗੇ ਕਿ ਸਾਡੀ ਲੜਕੀ ਹੁਣ ਵਰ ਪ੍ਰਾਪਤ ਹੋ ਗਈ ਹੈ, ਹੁਣ ਇਹਦੀ ਸ਼ਾਦੀ ਕਰ ਦੇਣੀ ਚਾਹੀਦੀ ਹੈ। ਪਹਿਲਾਂ ਉਹਨਾਂ ਰਿਖੀਆਂ ਨੇ ਉਹ ਲੜਕੀ ਵਾਸਤੇ ਜੰਗਲ ਦੇ ਵਿੱਚ ਤੇ ਕੁਟੀਆ ਬਣਾਈ। ਉਹ ਲੜਕੀ ਉਹ ਕੁਟੀਆ ਦੇ ਵਿੱਚ ਰਹਿ ਰਹੀ ਸੀ। ਉਹ ਰਿਖੀ ਆਪਣੀ ਲੜਕੀ ਦੇ ਵਾਸਤੇ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਓਟ ਲੈ ਕੇ ਵਰ ਢੂੰਡਣ ਚਲੇ ਗਏ। ਤਿੰਨ ਰਿਖੀ ਇੱਕ ਤਰਫ ਚਲੇ ਗਏ, ਚਾਰ ਰਿਖੀ ਇੱਕ ਤਰਫ ਜਾ ਕੇ ਬਾਲੀ ਦੇ ਹੱਥ ਰੁਪਈਆ ਰੱਖ ਆਏ ਤੇ ਦੂਸਰੀ ਤਰਫ ਉਹ ਤਿੰਨ ਰਿਖੀ ਰਾਵਣ ਜੀ ਦੇ ਹੱਥ ਰੁਪਈਆ ਰੱਖ ਆਏ। ਉਹਨਾਂ ਰਿਖੀਆਂ ਨੇ ਉਸ ਲੜਕੀ ਦੀ ਸ਼ਾਦੀ ਕਰਨੀ ਆਰੰਭ ਦਿੱਤੀ ਆਰੰਭ ਦਿੱਤੀ ਉਹਨਾਂ ਰਿਖੀਆਂ ਨੇ ਉਸ ਲੜਕੀ ਦਾ ਨਾਮ ਦਮੋਦਰੀ ਰੱਖਿਆ, ਕਿਉਂਕਿ ਉਹ ਲੜਕੀ ਡੱਡ ਤੋਂ ਪੈਦਾ ਹੋਈ ਸੀ। ਬਾਲੀ ਦੇ ਸਾਥ ਵਿਆਹ ਦਾ ਦਿਨ ਮਿੱਥ ਕੇ ਉਸ ਨੂੰ ਸੱਦਿਆ ਗਿਆ ਔਰ ਦੂਸਰੀ ਤਰਫ ਸ਼੍ਰੀ ਰਾਵਣ ਜੀ ਕੋ ਵੀ ਪਤਾ ਲੱਗਿਆ ਕਿ ਉਹ ਵੀ ਦਮੋਦਰੀ ਨੂੰ ਵਰਨ ਵਾਸਤੇ ਆ ਗਿਆ। ਬਾਲੀ ਅਤੇ ਰਾਵਣ ਦੋਨੋਂ ਆਪਸ ਦੇ ਵਿੱਚ ਲੜਨ ਲੱਗ ਪਏ। ਉਹ ਦੋਨੋਂ ਹੀ ਬੜੇ ਤਕੜੇ ਸੀ। ਬਾਲੀ ਨੇ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਪੂਜਾ ਕਰਕੇ ਇਹ ਵਰ ਲਿਆ ਹੋਇਆ ਸੀ ਕਿ ਹੇ ਬਾਲੀ, ਜੋ ਤੇਰੇ ਸਾਥ ਲੜੇਗਾ ਉਹਦਾ ਅੱਧਾ ਬਲ ਤੇਰੇ ਅੰਦਰ ਆ ਜਾਵੇਗਾ। ਇਸੇ ਵਰ ਦੀ ਸ਼ਕਤੀ ਦੇ ਨਾਲ ਜੋ ਵੀ ਬਾਲੀ ਦੇ ਸਾਹਮਣੇ ਆ ਕੇ ਲੜਦਾ ਸੀ, ਉਹਦੀ ਅੱਧੀ ਤਾਕਤ ਬਾਲੀ ਦੇ ਅੰਦਰ ਚਲੀ ਜਾਂਦੀ ਸੀ। ਇਸੇ ਕਰਕੇ ਬਾਲੀ ਨੂੰ ਕੋਈ ਜਿੱਤ ਨਹੀਂ ਸਕਦਾ ਸੀ। ਭਗਵਾਨ ਵਾਲਮੀਕ ਮਹਾਰਾਜ ਜੀ ਨੇ ਜਦੋਂ ਬਾਲੀ ਨੂੰ ਇਹ ਵਰਦਾਨ ਦਿੱਤਾ ਸੀ ਤਾਂ ਭਗਵਾਨ ਜੀ ਨੇ ਬਾਲੀ ਨੂੰ ਇਹ ਹਦਾਇਤ ਵੀ ਕਰ ਦਿੱਤੀ ਸੀ ਹਦਾਇਤ ਕਰ ਦਿੱਤੀ ਸੀ ਕਿ ਬਾਲੀ, ਜਿੰਨਾ ਚਿਰ ਤੂੰ ਆਪਣੇ ਹੱਕ ਉੱਪਰ ਪੂਰਾ ਰਵੇਂਗਾ ਤੇਰੀ ਹਾਰ ਨਹੀਂ ਹੋਵੇਗੀ। ਜਦੋਂ ਬਾਲੀ ਅਤੇ ਰਾਵਣ ਆਪਦੇ ਵਿੱਚ ਸਾਰੀ ਤਾਕਤ ਲਾ ਕੇ ਯੁੱਧ ਕਰਨ ਲੱਗੇ ਤਾਂ ਬਾਲੀ ਨੇ ਸ਼੍ਰੀ ਰਾਵਣ ਨੂੰ ਉਠਾ ਕੇ ਆਪਣੇ ਲੰਗੋਟ ਦੇ ਵਿੱਚ ਬੰਦ ਕਰ ਲਿਆ। ਬਾਲੀ ਆਪਣੀ ਰਾਜਧਾਨੀ ਦੇ ਵਿੱਚ ਆ ਗਿਆ।
ਬਾਲੀ ਨੂੰ ਰਾਵਣ ਜੀ ਦਾ ਚੇਤਾ ਹੀ ਭੁੱਲ ਗਿਆ ਕਿ ਰਾਵਣ ਮੇਰੇ ਲੰਗੋਟ ਦੇ ਵਿੱਚ ਬੰਦ ਕੀਤਾ ਹੋਇਆ ਹੈ। ਜਦੋਂ ਬਾਰਾਂ ਸਾਲ ਦੇ ਬਾਅਦ ਕੁੰਭ ਦਾ ਮੇਲਾ ਹਰਿਦੁਆਰ ਲੱਗਾ, ਬਾਲੀ ਉਸ ਕੁੰਭ ਦੇ ਪਰ ਇਸ਼ਨਾਨ ਕਰਨ ਗਿਆ। ਤਾਂ ਜਿਸ ਵਕਤ ਬਾਲੀ ਕੁੰਭ ਇਸ਼ਨਾਨ ਕਰਨ ਲੱਗਾ ਤਾਂ ਰਾਵਣ ਲੰਗੋਟੇ ਵਿੱਚੋਂ ਬਾਹਰ ਨਿਕਲ ਗਿਆ। ਉਹ ਕਹਿਣ ਲੱਗਾ, ਭਾਈ ਸਾਹਿਬ ਚੰਗੇ ਰਹੇ। ਰਾਵਣ ਨੇ ਆਪਣੇ ਦੋਨੋਂ ਹੱਥ ਜੋੜ ਕੇ ਦੋਨੋਂ ਹੱਥ ਜੋੜ ਕੇ ਬਾਲੀ ਤੋਂ ਰੁਖਸਤ ਲਈ ਕਿ ਤੇ ਵਾਪਸ ਆ ਕੇ ਸ਼ੁਕਰ ਕੀਤਾ ਕਿ ਅੱਗੇ ਵਾਸਤੇ ਬਾਲੀ ਦੇ ਨਾਲ ਯੁੱਧ ਨਹੀਂ ਕਰਾਂਗਾ। ਰਾਵਣ ਦਮੋਦਰੀ ਨੂੰ ਆਪਣੀ ਲੰਕਾ ਦੇ ਵਿੱਚ ਲੈ ਗਿਆ। ਤਾਂ ਜਿਸ ਵਕਤ ਬਾਲੀ ਤੇ ਰਾਵਣ ਲੜ ਰਹੇ ਸੀ ਤਾਂ ਬਾਲੀ ਨਾਲੋਂ ਰਾਵਣ ਨੂੰ ਸੋਹਣਾ ਸਮਝ ਕੇ ਦਮੋਦਰੀ ਨੇ ਫੁੱਲਾਂ ਦਾ ਹਾਰ ਰਾਵਣ ਦੇ ਗਲ ਪਾ ਦਿੱਤਾ ਸੀ। ਇਸੇ ਕਰਕੇ ਦਮੋਦਰੀ ਦਾ ਵਿਆਹ ਉਹਨਾਂ ਰਿਖੀਆਂ ਨੇ ਸ਼੍ਰੀ ਰਾਵਣ ਜੀ ਦੇ ਨਾਲ ਕਰ ਦਿੱਤਾ ਸੀ। ਬਾਲੀ ਦੇ ਵਿੱਚ ਬਲ ਤਾਂ ਬਹੁਤ ਸੀ, ਜਾਸਤੀ ਸੁੰਦਰ ਨਹੀਂ ਸੀ, ਜਾਸਤੀ ਸੁੰਦਰ ਨਹੀਂ ਸੀ, ਸਰੀਰ ਵੀ ਬਾਲੀ ਦਾ ਅਣਘੜਤ ਜਿਹਾ ਹੀ ਸੀ। ਇਸੇ ਕਰਕੇ ਦਮੋਦਰੀ ਨੇ ਬਾਲੀ ਨੂੰ ਪਸੰਦ ਨਹੀਂ ਕੀਤਾ ਸੀ। ਦੂਸਰੇ ਪਾਸੇ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਆਪਣੀ ਰਮਾਇਣ ਦੇ ਵਿੱਚ ਲਿਖ ਦਿੱਤਾ ਸੀ ਕਿ ਦਮੋਦਰੀ ਨੂੰ ਸ਼੍ਰੀ ਰਾਵਣ ਹੀ ਵਰੇਗਾ, ਕਿਉਂਕਿ ਅਸੀਂ ਉਸ ਤੋਂ ਇੰਦਰਜੀਤ ਨੂੰ ਪੈਦਾ ਕਰਨਾ ਹੈ, ਜਿਸ ਨੂੰ ਮੇਘਨਾਥ ਵੀ ਕਹਿੰਦੇ ਹਨ। ਤੇ ਮੇਘਨਾਥ ਦੀ ਇਸਤਰੀ ਦਾ ਨਾਮ ਸੁਲੋਚਨਾ ਸੀ। ਮੇਘਨਾਥ ਦੀ ਇਸਤਰੀ ਦਾ ਨਾਮ ਸੁਲੋਚਨਾ ਸੀ, ਜਿਹੜੇ ਆਪਣੇ ਪਤੀ ਦੇ ਨਾਲ ਚਿਖਾ ਚਿਣਾ ਕੇ ਸਤੀ ਹੋ ਗਈ ਸੀ। ਸੁਲੋਚਨਾ ਇੱਕ ਬਹੁਤ ਵੱਡੀ ਪਤੀਵਰਤ ਪਦਮਨੀ ਸੀ।
ਪਤੀਵਰਤ ਪਦਮਨੀ ਸੀ ਜੋ ਚੌਵੀ ਘੰਟੇ ਸਿਮਰਨ ਹੀ ਆਪਣੇ ਭਰਤੇ ਦਾ ਕਰਦੀ ਸੀ। ਤੇ ਜਦੋਂ ਮੇਘਨਾਥ ਜੀ ਯੁੱਧ ਦੇ ਵਿੱਚ ਆਪਣੇ ਪ੍ਰਾਣ ਤਿਆਗ ਗਿਆ ਸੀ ਤੇ ਸੁਲੋਚਨਾ ਦੇ ਮਨ ਦੇ ਵਿੱਚ ਵਿਚਾਰ ਆਈ ਸੀ ਕਿ ਪਤੀ ਨਾਲੋਂ ਦੁਨੀਆ ਦੇ ਵਿੱਚ ਰਿਸ਼ਤਾ ਹੋਰ ਕੋਈ ਵੱਡਾ ਨਹੀਂ, ਹੁਣ ਇਸ ਤੋਂ ਬਿਨਾਂ ਦੁਨੀਆ ਦੇ ਵਿੱਚ ਰਹਿ ਕੇ ਕੀ ਕਰਨਾ ਹੈ, ਇਹਦੇ ਨਾਲ ਹੀ ਸਤੀ ਹੋ ਜਾਣਾ ਠੀਕ ਹੈ। ਗੁਰਬਾਣੀ ਦਾ ਫਰਮਾਨ ਹੈ, ਸੁਲੋਚਨਾ ਵਿੱਚ ਇਤਨਾ ਵੱਡਾ ਹੱਟ ਸੀ ਜਿੱਥੇ ਮੇਘਨਾਥ ਜੀ ਪ੍ਰਾਣ ਤਿਆਗ ਕੇ ਧੜ ਪਏ ਹੋਏ ਸਨ, ਤਾਂ ਸ਼੍ਰੀ ਰਾਮਚੰਦਰ ਜੀ ਮਹਾਰਾਜ ਜੀ ਦੇ ਦਲਾਂ ਕੋਲੋਂ ਡਰੀ ਨਹੀਂ ਸੀ। ਆਪਣੇ ਦਿਲ ਦੇ ਵਿੱਚ ਪਤੀ ਦਾ ਪਿਆਰ ਲੈ ਕੇ ਮੇਘਨਾਥ ਦੇ ਕੋਲ ਪਹੁੰਚ ਗਈ। ਸੁਲੋਚਨਾ ਦੀ ਪਤੀਵਰਤ ਭਗਤੀ ਨੇ ਮੇਘਨਾਥ ਦੇ ਸੀਸ ਨੂੰ ਆਪਣੇ ਪੱਟ ਉੱਪਰ ਰੱਖ ਕੇ ਹਸਾ ਦਿੱਤਾ ਸੀ। ਹਸਾ ਦਿੱਤਾ ਸੀ ਕਿਉਂਕਿ ਸ਼੍ਰੀ ਰਾਮਚੰਦਰ ਨੇ ਸੁਲੋਚਨਾ ਨੂੰ ਕਿਹਾ ਸੀ ਕਿ ਜੇ ਤੂੰ ਆਪਣੇ ਪਤੀ ਦਾ ਸੀਸ ਹਸਾ ਦੇਵੇਂ ਤਾਂ ਆਪਣੇ ਪਤੀ ਦਾ ਧੜ ਲਿਜਾ ਸਕਦੀ ਹੈ। ਇਹ ਕੰਮ ਬੜਾ ਕਠਿਨ ਸੀ ਤੇ ਸੁਲੋਚਨਾ ਨੇ ਆਪਣੇ ਗਲ ਦੇ ਵਿੱਚ ਪੱਲਾ ਪਾ ਕੇ ਪੱਲਾ ਪਾ ਕੇ ਕਰਤਾਰ ਜੀ ਦੇ ਅੱਗੇ ਇਹ ਬੇਨਤੀ ਕੀਤੀ ਸੀ ਕਿ ਹੇ ਕਰਤਾਰ ਜੀ, ਤੂੰ ਚੰਗੇ ਮੰਦੇ ਸਭਨਾਂ ਨੂੰ ਜਾਣਦਾ ਹੈ ਤੇ ਮੈਂ ਇੱਕ ਪਤੀਵਰਤ ਇਸਤਰੀ ਹਾਂ, ਜੇ ਤੂੰ ਮੇਰੀ ਇਹ ਬੇਨਤੀ ਨੂੰ ਸਵੀਕਾਰ ਕਰਕੇ ਪਤੀ ਮੇਰੇ ਪਤੀ ਦੇ ਸੀਸ ਨੂੰ ਹਸਾ ਦੇਵੇਂ ਤਾਂ ਮੈਂ ਇਹ ਸਮਝਾਂਗੀ ਕਿ ਤੂੰ ਬਿਲਕੁਲ ਹੀ ਸੱਚਿਆਂ ਭਗਤਾਂ ਦੀਆਂ ਗੱਲਾਂ ਨੂੰ ਮੰਨ ਲੈਂਦਾ ਹੈ। ਤਾਂ ਜਿਸ ਵਕਤ ਸੁਲੋਚਨਾ ਨੇ ਇਤਨਾ ਕਰਕੇ ਆਪਣੀ ਰਸਨਾ ਦੇ ਦੁਆਰਾ ਇਹ ਬੇਨਤੀ ਕੀਤੀ ਤਾਂ ਉੱਪਰੋਂ ਆਕਾਸ਼ ਬਾਣੀ ਹੋਈ ਕਿ ਹੇ ਪੁੱਤਰੀ, ਇੱਕ ਬਚਨ ਜੋ ਤੇਰੀ ਇੱਛਾ ਹੈ ਸੋ ਕੁਝ ਮੰਗ, ਜੋ ਕੁਝ ਤੂੰ ਚਾਹਵੇਂਗੀ ਸੋ ਕੁਝ ਹੀ ਜ਼ਰੂਰ ਹੋਵੇਗਾ। ਸੁਲੋਚਨਾ ਕਿਹਾ ਕਿ ਹੇ ਕਰਤਾਰ ਜੀ, ਜੇ ਤੂੰ ਮੇਰੇ ਪਤੀ ਜੀ ਦਾ ਸੀਸ ਹਸਾ ਦੇਵੇਂ, ਜੇ ਤੂੰ ਮੇਰੇ ਪਤੀ ਜੀ ਦਾ ਸੀਸ ਹਸਾ ਦੇ, ਤੇਰੇ ਪਾਸੋਂ ਮੇਰੀ ਇਹ ਮੰਗ ਹੈ। ਇੰਨੀ ਕਹਿਣ ਦੀ ਦੇਰ ਸੀ ਤਾਂ ਮੇਘਨਾਥ ਜੀ ਦਾ ਸੀਸ ਖਿੜ ਖਿੜ ਕਰਕੇ ਹੱਸਣ ਲੱਗਾ। ਹੱਸਣ ਲੱਗਾ ਤਾਂ ਸ਼੍ਰੀ ਰਾਮਚੰਦਰ ਨੇ ਕਿਹਾ ਕਿ ਸੁਲੋਚਨਾ, ਤੂੰ ਸੀਸ ਲਿਜਾ ਸਕਦੀ ਹੈ ਤੇ ਤੂੰ ਬਹੁਤ ਵੱਡੀ ਪਤੀਵਰਤ ਹੋਣ ਕਰਕੇ ਪ੍ਰਮਾਤਮਾ ਨੇ ਤੇਰੀ ਪਤ ਰੱਖੀ ਹੈ, ਪਰ ਤੂੰ ਇੱਕ ਬੜੀ ਭਾਰੀ ਭੁੱਲ ਕੀਤੀ ਹੈ। ਭੁੱਲ ਕੀਤੀ ਹੈ ਜਿਸ ਤਰ੍ਹਾਂ ਤੈਨੂੰ ਪ੍ਰਮਾਤਮਾ ਨੇ ਆਕਾਸ਼ ਬਾਣੀ ਦੇ ਵਿੱਚ ਕਿਹਾ ਸੀ ਕਿ ਹੇ ਸੁਲੋਚਨਾ, ਇੱਕ ਬਚਨ ਜੋ ਤੇਰੀ ਇੱਛਾ ਹੈ ਤੂੰ ਮੰਗ, ਜੋ ਕੁਝ ਤੂੰ ਕਹੇਂਗੀ ਸੋ ਕੁਝ ਹੀ ਹੋ ਜਾਵੇਗਾ। ਸ਼੍ਰੀ ਰਾਮਚੰਦਰ ਜੀ ਸੁਲੋਚਨਾ ਨੂੰ ਕਹਿਣ ਲੱਗੇ ਕਿ ਸੁਲੋਚਨਾ, ਜੇ ਤੂੰ ਪ੍ਰਮਾਤਮਾ ਦੇ ਕੋਲੋਂ ਮੰਗ ਲੈਂਦੀ ਕਿ ਮੇਘਨਾਥ ਜੀ ਨੂੰ ਜ਼ਿੰਦਗੀ ਮਿਲ ਜਾਵੇ ਤਾਂ ਚੌਹਾਂ ਯੁੱਗਾਂ ਤੱਕ ਜਿਉਂਦਾ ਰਹੇ, ਤਾਂ ਇਸੇ ਤਰ੍ਹਾਂ ਹੋ ਜਾਣਾ ਸੀ, ਇਸੇ ਤਰ੍ਹਾਂ ਹੀ ਹੋ ਜਾਣਾ ਸੀ, ਪਰ ਤੂੰ ਮੇਘਨਾਥ ਜੀ ਦੇ ਸੀਸ ਦਾ ਹੱਸਣਾ ਹੀ ਮੰਗਿਆ। ਜਦੋਂ ਸ਼੍ਰੀ ਰਾਮਚੰਦਰ ਜੀ ਨੇ ਸੁਲੋਚਨਾ ਨੂੰ ਇਸ ਤਰ੍ਹਾਂ ਕਿਹਾ ਤਾਂ ਸੁਲੋਚਨਾ ਆਪਣੇ ਮਨ ਦੇ ਵਿੱਚ ਬੜੀ ਪਛਤਾਉਣ ਲੱਗੀ ਕਿ ਮੇਰੇ ਕੋਲ ਬੜੀ ਭਾਰੀ ਭੁੱਲ ਹੋਈ, ਮੇਰੇ ਖੋਟੇ ਕਰਮਾਂ ਨੇ ਮੇਰੀ ਅਕਲ ਦੇ ਉੱਤੇ ਪਰਦਾ ਪਾ ਦਿੱਤਾ। ਜੇ ਮੇਰੀ ਡੁੱਬੜੀ ਦੀ ਕਿਸਮਤ ਚੰਗੀ ਹੁੰਦੀ ਤਾਂ ਮੈਂ ਮੇਘਨਾਥ ਜੀ ਦੀ ਸਦਾ ਵਾਸਤੇ ਜ਼ਿੰਦਗੀ ਮੰਗ ਲੈਂਦੀ। ਇਸੇ ਆਪਣੀ ਭੁੱਲ ਦੀ ਸੋਚ ਦੇ ਵਿੱਚ ਸੁਲੋਚਨਾ ਨੂੰ ਗਸ਼ ਪੈ ਗਿਆ ਤੇ ਦੜਾ ਕਰਕੇ ਰੋਂਦੀ ਰੋਂਦੀ ਬੇਹੋਸ਼ ਹੋ ਕੇ ਜ਼ਮੀਨ ਤੇ ਗਿਰ ਗਈ।
ਸ਼੍ਰੀ ਰਾਮਚੰਦਰ ਜੀ ਨੇ ਮੂੰਹ ਦੇ ਵਿੱਚ ਅੰਮ੍ਰਿਤ ਜਲ ਪਾਇਆ। ਅੱਧੇ ਘੰਟੇ ਤੋਂ ਬਾਅਦ ਹੋਸ਼ ਆਈ। ਉੱਚੀ ਉੱਚੀ ਪਰਮਾਤਮਾ ਨੂੰ ਆਵਾਜ਼ਾਂ ਮਾਰਨ ਲੱਗੀ ਕਿ ਹੇ ਨਿਰੰਕਾਰ ਜੀ, ਤੁਸੀਂ ਮੇਰੇ ਪਤੀ ਵਰਤ ਕਰਕੇ ਮੇਰੇ ਪਤੀ ਨੂੰ ਪ੍ਰਾਣ ਬਖਸ਼ ਦੇਵੋ। ਸ਼੍ਰੀ ਰਾਮਚੰਦਰ ਜੀ ਨੇ ਸੁਲੋਚਨਾ ਨੂੰ ਬੜਾ ਹੌਸਲਾ ਦਿੱਤਾ ਕਿ ਸੁਲੋਚਨਾ, ਹੁਣ ਰੋਏ ਕੁਛ ਨਹੀਂ ਬਣ ਸਕਦਾ ਤੇ ਜੋ ਕੁਛ ਸੀ ਸੋ ਬੀਤ ਗਿਆ ਹੈ। ਇਹ ਸੁਲੋਚਨਾ, ਉਹ ਜੋ ਆਕਾਸ਼ ਬਾਣੀ ਸੀ ਉਹ ਤੇਰੀ ਭਗਤੀ ਦਾ ਇੱਕ ਮਹਾਨ ਫਲ ਸੀ। ਜੋ ਕੁਝ ਤੂੰ ਮੰਗ ਕੀਤੀ ਹੈ ਸੋ ਉਹ ਤੈਨੂੰ ਪ੍ਰਾਪਤ ਹੋਇਆ ਹੈ। ਅੰਮ੍ਰਿਤ ਬਾਣੀ ਦਾ ਫਰਮਾਨ ਹੈ, ਬੈਂਤ ਮਾਰੀ ਮਤ ਜਾਂਦੀ ਭਲੇ ਮਾਨਸਾਂ ਦੀ, ਤੇ ਜਦੋਂ ਫੁੱਟ ਜਾਂਦੀ ਤਕਦੀਰ ਬੀਬੀ, ਛੁੱਟ ਜਾਂਵਦਾ ਜਦੋਂ ਕਮਾਨ ਵਿੱਚੋਂ ਜਾਂਦਾ ਪਕੜਿਆ ਨਾ ਕਦੇ ਤੀਰ ਬੀਬੀ। ਮਾਰੀ ਮਤ ਜਾਂਦੀ ਭਲੇ ਮਾਨਸਾਂ ਦੀ, ਤੇ ਜਦੋਂ ਫੁੱਟ ਜਾਂਦੀ ਤਕਦੀਰ ਬੀਬੀ, ਛੁੱਟ ਜਾਂਵਦਾ ਜਦੋਂ ਕਮਾਨ ਵਿੱਚੋਂ ਜਾਂਦਾ ਪਕੜਿਆ ਨਾ ਕਦੇ ਤੀਰ ਬੀਬੀ। ਭਾਣਾ ਰੱਬ ਦਾ ਮੋੜਿਆ ਨਹੀਂ ਮੁੜਦਾ, ਤੇ ਪਾਵਾਂ ਰੋਣ ਜ਼ਮੀਨ ਦੇ ਥੰਮ ਚਾਰੇ। ਭਾਵੀ ਜਿੱਤ ਲੈਂਦੀ ਜੀਵਾਂ ਸਾਰਿਆਂ ਨੂੰ, ਤੇ ਪਾਵਾਂ ਹੋਣ ਸਮਾਨ ਵਿੱਚ ਉੱਡਣ ਹਾਰੇ। ਉਹ ਕਿਹੜੇ ਕਿਹੜਿਆਂ ਦਾ ਤੈਨੂੰ ਨਾਮ ਦੱਸਾਂ, ਤੇ ਬਾਲੀ ਝੇੜ ਵੀ ਉਸ ਬਲਵੰਤ ਮਾਰੇ। ਕਹਿੰਦਾ ਰਾਮ ਅਵਤਾਰ ਗੁਰਦੇਵ ਸਿੰਘਾ, ਦਿੰਦੀ ਤੋੜ ਆਕਾਸ਼ ਚੋਂ ਚੰਦ ਤਾਰੇ। ਕਹਿੰਦਾ ਰਾਮ ਅਵਤਾਰ ਗੁਰਦੇਵ ਸਿੰਘਾ, ਦਿੰਦੀ ਤੋੜ ਆਕਾਸ਼ ਚੋਂ ਚੰਦ ਤਾਰੇ। ਸਤਨਾਮ ਸ੍ਰੀ ਗੁਰੂ ਵਾਲਮੀਕ ਮਹਾਰਾਜ ਜੀਓ।